ਯੋਧ ਨਸ਼ਿਆਂ ਵਿਰੁੱਧ ਮਹਿੰਮ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਜੀ ਅਤੇ ਨਗਰ ਨਿਗਮ ਮੋਗਾ ਵੱਲੋਂ ਲਾਲ ਸਿੰਘ ਰੋਡ ਮੋਗਾ ਵਿੱਚ ਨਸ਼ਾ ਵੇਚਣ ਵਾਲੇ ਦੋ ਭਰਾਵਾਂ ਦਾ ਘਰ ਟਾਇਆ ਗਿਆ। ਸ਼੍ਰੀ ਅਜੀਤ ਗਾਂਧੀ ਜੀ ਨੇ ਕਿਹਾ ਇਹਨਾਂ ਦੋਵਾਂ ਭਰਾਵਾਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ ਤੇ ਇਹ ਵੀ ਕਿਹਾ ਕਿ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਖਸ਼ਾ ਨਹੀਂ ਜਾਵੇਗਾ। ਸਰ ਅੱਜੂ ਲਾਲ ਸਿੰਘ ਰੋਡ ਤੇ ਇੰਨੀ ਫੋਰਸ ਇਕੱਠੀ ਹੋਈ ਹੈ ਕੀ ਮਾਮਲਾ ਸਰ ਅੱਜ ਲਾਲ ਸਿੰਘ ਰੋਡ ਦੇ ਤੇ ਜਿੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕ੍ਰੋਚਮੈਂਟ ਦੇ ਅਗੇਂਸਟ ਇੱਕ ਡਰਾਈਵ ਚਲਾਈ ਗਈ ਹੈ ਜਿਹਦੇ ਤਹਿਤ ਨਗਰ ਨਿਗਮ ਮੋਗਾ ਵੱਲੋਂ ਇੱਕ ਘਰ ਦੇ ਉੱਤੇ ਜਿਹੜੀ ਨਜਾਇਜ਼ ਉਸਾਰੀ ਕੀਤੀ ਗਈ ਹੈ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਮੋਗਾ ਪੁਲਿਸ ਵੱਲੋਂ ਇੱਥੇ ਐਡਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਤਾਂਕਿ ਕੋਈ ਲੋ ਐਂਡ ਆਰਡਰ ਦੀ ਪ੍ਰੋਬਲਮ ਨਾ ਕ੍ਰੀਏਟ ਹੋਵੇ ਤੇ ਨਗਰ ਨਿਗਮ ਦੀ ਕੋਈ ਕਾਰਵਾਈ ਦੇ ਵਿੱਚ ਫਾਦਾ ਨਾ ਪਵੇ ਇਸ ਸਫੀਸ਼ੀਐਂਟ ਫੋਰਸ ਸਾਡੇ ਵੱਲੋਂ ਲਗਾਈ ਗਈ ਹੈ ਜਦੋਂ ਅਸੀਂ ਰਿਪੋਰਟ ਚੈੱਕ ਕੀਤਾ ਹੈ ਤੇ ਇਹਦੇ ਵਿੱਚ ਦੋ ਬਰਾਜ ਜਿਹੜੇ ਨੇ ਉਹ ਰਹਿਣੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਦੇ ਵਿੱਚ ਹੈ ਅਰੁਣ ਤੇ ਰਾਹੁਲ ਇਹਨਾਂ ਦੇ ਟੋਟਲ 8 ਅਪਰਾਧਿਕ ਮਾਮਲੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ 3 ਐਨਡੀਪੀਐਸ ਦੇ ਕੇਸੇਸ ਦਰਜ ਨੇ ਕਮਰਸ਼ੀਅਲ ਕੇਸੇਸ ਵੀ ਇਹਨਾਂ ਦੇ ਦਰਜ ਜਿਹੜੇ ਨੇ ਉਹ ਰਿਕਾਰਡ ਮੁਤਾਬਿਕ ਹੈਗੇ ਨੇ ਤੇ ਬਾਕੀ ਜਿਹੜਾ ਮੈਸੇਜ ਹੈ ਉਹ ਬਿਲਕੁਲ ਕਲੀਅਰ ਹੈ ਜਿਹੜਾ ਵੀ ਬੰਦਾ ਨਸ਼ੇ ਦੇ ਕੰਮ 'ਚ ਇਨਵੋਲ ਹੋਊਗਾ ਪੰਜਾਬ ਪੁਲਿਸ ਵੱਲੋਂ ਉਹਦੇ ਖਿਲਾਫ ਸਖਤੋ ਸਖਤ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਊਗੀ। ਇਹ ਦੋਨੋਂ ਭਾਜੇ ਜੇਕਰ ਇੱਕ ਜੇਲ੍ਹ ਦੇ ਵਿੱਚ ਹੈਗਾ। ਇੱਕ ਕਮਰਸ਼ੀਅਲ ਕੁਆਂਟੀਟੀ ਦੇ ਹਾਂਜੀ ਇਹ ਕਮਰਸ਼ੀਅਲ ਦਾ ਮਾਮਲਾ ਵੀ ਇੱਕ ਤੇ ਦਰਜ ਹੈ। ਸਰ ਇਹ ਮਕਾਨ ਉਹਨਾਂ ਦੇ ਆਪ ਦੇ ਨਾਮ ਦੀ ਹੈ ਜਾਂ ਕਿਸੇ ਹੋਰ ਦੇ ਨਾਮ ਦੀ? ਉਹ ਸਾਰੀ ਕਾਰਵਾਈ ਨਗਰ ਨਿਗਮ ਮੋਗਾ ਵੱਲੋਂ ਕੀਤੀ ਜਾ ਰਹੀ ਹੈ। ਨਗਰ ਨਿਗਮ ਮੋਗਾ ਦੇ ਆਫੀਸਰਸ ਵੀ ਮੌਕੇ ਤੇ ਮੌਜੂਦ ਨੇ। ਉਹ ਤੁਹਾਨੂੰ ਸਾਰਾ ਦੱਸ ਦੇਣਗੇ ਉਹਦੇ ਬਾਰੇ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਜ ਜਥੇ ਦਾ ਕਰਨਜੀਤ ਸਿੰਘ ਨਿਹੰਗ ਸਿੰਘ ਖਾਲਸਾ ਦਲ ਜਿਨ੍ਹਾਂ ਨੇ ਮੁਖ ਜਥੇ ਅਨ ਬ ਚੌਂਤੇ ਵਾਲੇ ਉਹਨਾਂ ਵੱਲੋਂ ਦਾਸ ਨੂੰ ਮਾਲਵੇ ਦੀ ਸੇਵਾ ਬਖਸ਼ੀ ਗਈ ਹੈ ਤੇ ਅੱਜ ਦੀ ਜਿਹੜੀ ਇਹ ਕਾਰਵਾਈ ਹੋਈ ਹੈ ਇਹ ਕਾਰਵਾਈ ਬਹੁਤ ਵਧੀਆ ਉਪਰਾਲਾ ਬਹੁਤ ਵਧੀਆ ਸ਼ਲਾਘਾਯੋਗ ਆ ਜੋਗਾ ਪੰਜਾਬ ਪੁਲਿਸ ਦੇ ਤੇ ਆਪਣਾ ਪੰਜਾਬ ਸਰਕਾਰ ਦਾ ਕਿਉਂਕਿ ਕੋਈ ਮਤਭੇਦ ਆਸ ਹੀ ਹੋ ਸਕਦੇ ਆ ਪਰ ਜਿਹੜੀ ਇਹ ਕਾਰਵਾਈ ਆ ਯੁੱਧ ਨਸ਼ਿਆਂ ਵਿਰੁੱਧ ਇਹਦੇ ਨਾਲ ਅਸੀਂ 101% ਪੰਜਾਬ ਪੁਲਿਸ ਦੇ ਨਾਲ ਤੇ ਪੰਜਾਬ ਸਰਕਾਰ ਦੇ ਨਾਲ ਸਹਿਮਤ ਆ ਕਿਉਂਕਿ ਰੋਜ਼ਾਨਾ ਹੀ ਜਿਹੜੇ ਪਿਛਲੇ ਦੌਰ ਵੇਖੇ ਆਪਾਂ ਨੌਜਵਾਨੀ ਜਿਹੜੀ ਬੱਚੇ ਵੀ ਜਿਹੜੇ ਖਤਮ ਹੋ ਰਹੇ ਸੀ ਤੇ ਚਲੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਇਹ ਹੁਣ ਮਕਾਨ ਸੀਗਾ ਇਹ ਇੱਕ ਤਾਂ ਗੈਰਕਾਨੂੰਨੀ ਸੀਗਾ ਤੇ ਦੂਜਾ ਨੰਬਰ ਤੇ ਨਸ਼ਿਆਂ ਦਾ ਜਿਹੜਾ ਆਪਣਾ ਵਪਾਰ ਹੋ ਰਿਆ ਸੀਗਾ ਤੇ ਜਿਹੜੀ ਇਹ ਕਾਰਵਾਈ ਹੋਈ ਹੈ ਬਹੁਤ ਸ਼ਲਾਘਾਯੋਗ ਆ ਕਦਮ ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਆਂ ਜਦੋਂ ਵੀ ਸਾਨੂੰ ਆਵਾਜ਼ ਮਾਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ